Altyazı M.K. ਵੇ ਅੱਗੇ ਲੋ ਜਦ ਨਸ਼ਾ ਵਿਰੋਧ ਪੰਜਾਬ ਸਰਕਾਰ ਦੇ ਏਜੰਡੇ ਤੇ ਮਾਨਯੋਗ ਡੀਪੀ ਪੰਜਾਬ ਜੀ ਦੇ ਦਸ਼ਨ ਨਦੇਸ਼ ਤੇ ਜਿਲ੍ਹਾ ਜਰੰਧਾ ਤੇ ਅੱਜ ਦੇ ਮਾਨਯੋਗ ਐਸਐਸਪੀ ਸਾਹਿਬ ਗੁਰਮੀਤ ਸਿੰਘ ਜੀ ਵੱਲੋਂ ਜਿਲੇ ਅੰਦਰ ਸੱਚ ਆਪਰੇਸ਼ਨ ਕਸਾ ਆਪਰੇਸ਼ਨ ਨਿਆਂ ਦਾ ਤਾਂ ਜਾਰੀ ਕੀਤੀਆਂ ਸਨ ਜਿਸ ਦੇ ਤਹਿਤ ਸ਼ਾਹਕੋਟ ਸਥਾਣਾ ਮੋਰਨਾ थाना ਸ਼ਾਹਕੋਟ ਦੇ ਮੁਖ ਅਫਸਰ ਇੰਸਪੈਕਟਰ ਬਲਿੰਦਰ ਸਿੰਘ ਵੱਲੋਂ ਲੱਖਰਾਂ ਦੀ ਟੀਮਾਂ ਲੈ ਕੇ ਇਲਾਕੇ ਵਿੱਚ ਕਸਾ ਆਪਰੇਸ਼ਨ ਕੀਤਾ ਗਿਆ ਜੋ ਇਸ ਆਪਰੇਸ਼ਨ ਦੇ ਦੌਰਾਨ ਨਾਕੇ ਗਸ਼ਟਾ ਅਤੇ ਸਰਚ ਕੀਤੀ ਗਈ ਦੌਰਾਨ ਨਾਕਾਬੰਦੀ ਤਨ ਵਕ ਵਕ ਜਗ੍ਹਾ ਤੋਂ ਸਾਡੇ ਕੋਲ ਰਿਕਵਰੀ ਹੋਈਆਂ ਜਿਦੇ ਤਹਿਤ ਇੱਕ ਦੋਸ਼ੀ ਦੀਪਕ ਸ਼ਰਮਾ ਪੁੱਤਰ ਲੇਟ ਅਸ਼ੋਕ ਕੁਮਾਰ ਵਾਸੀ ਰਾਮਗੜੀਆ ਮੱਲਾ ਸ਼ਾਹਕੋਟ ਕੋਲ 57 ਗ੍ਰਾਮ ਹੈਰੋਨ 92 ਸੌਪੇ ਡਰਗਮਨੀ ਇੱਕ ਇਲੈਕਟ੍ਰੋਨਿਕ ਕੰਡਾ ਤੇ ਇੱਕ ਉਹਦਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਔਰ ਇਹ ਦੋਸ਼ੀ ਬੜਾ ਨਟੋਰੀਸ ਹੈਗਾ ਇਹਦੀ ਡੀਪ ਲੀਨ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਔਰ ਇਹਦੇ ਇਹ ਸਮਾਨ ਇਹ ਕਿੱਥੋਂ ਲੈ ਕੇ ਆਇਆ ਕਿਹੜੇ ਸਾਧਨ ਇਹਨੇ ਵਰਤੇ ਜਾਂ ਇਹਦਾ ਕਿਹੜੀ ਪ੍ਰਾਪਰਟੀ ਬਣਾਈ ਉਹਦੀ ਲੀਨ ਇਨਵੈਸਟੀਗੇਸ਼ਨ ਵੈਰੀਫਾਈ ਕੀਤੀ ਜਾਊਗਾ ਇਸੇ ਤਰ੍ਹਾਂ ਇੱਕ ਹੋਰ ਜਿਹੜਾ ਮੁਕਦਮਾ ਦਰਜ ਹੋਇਆ ਐਸੇ ਗੁਟਾ ਸਿੰਘ ਚਮਕਨ ਜਨ ਮੁਸੀਆ ਵੱਲੋਂ ਕਿ ਦੋਸ਼ੀ ਹਰਮਨਪ੍ਰੀਤ ਸੇ ਔਰ ਉਸਦੇ ਹੈਪੀ ਪੁੱਤਰ ਪਰਮਜੀਤ ਸੇ ਵਾਸੀ ਪੰਥਨ ਧੰਨਵਾਦ ਥਾਣਾ ਸ਼ਾਹਕੋਟ ਬਸੋਂ ਇੱਕ ਦੇਸੀ ਕਟਾ ਬੱਤੀਬੌਰ ਸਵੇਤ ਮੈਗਜ਼ੀਨ ਅਤੇ ਤੈਨ ਰੌਂਦ ਜੰਦਾ ਉਹ ਤੋਂ ਬਰਾਮਦ ਹੋਇਆ ਅਤੇ ਉਹਦੇ ਇੱਕ ਹੀਰੋਨਾ ਮੋਟਰਸਾਈਕਲ ਇਸ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਤਰਾਹਾਂ ਦਾ ਤਿੰਨ ਮੁਕੱਦਮੇ ਦਰਜ ਹਨ ਤੇ ਜੇਲ੍ਹ ਤੋਂ ਜਵੰਤ ਤੇ ਆਇਆ ਹੋਇਆ ਤੇ ਇਹਦੀ ਜਿਹੜੀ ਤਫ਼ਤੀਸ਼ ਹੈ ਉਹ ਬੜੀ ਡਿਪਲੀ ਕੀਤੀ ਹੈ ਕਰ ਰਹੇ ਹਨ ਕਿ ਇਹਨਾਂ ਨੂੰ ਕਿੱਥੋਂ ਲੈ ਕੇ ਆਇਆ ਕਿੱਥੇ ਵਰਤਿਆ ਗਿਆ ਜਾਂ ਇਹਦੇ ਨਾਲ ਕੋਈ ਹੋਰ ਤਾਂ ਨਹੀਂ ਇਹਨੂੰ ਮਾਂਜੂਬਦਾਨ ਤੇ ਪੇਸ਼ ਕਰਕੇ ਅਗਲਾ ਰਮਾਨਾਸ ਕੀਤਾ ਜਾਊਗਾ ਇਸੇ ਤਰ੍ਹਾਂ ਇੱਕ ਮੁਕੱਦਮਾ ਐਸੇਪੂਰਨ ਸਿੰਘ ਵੱਲੋਂ ਦਰਜ ਕੀਤਾ ਆਕੇ ਦੋਸ਼ੀ ਦਰਸ਼ਨ ਸਿੰਘ ਉਸ ਲੱਡੂ ਪੁੱਤਰ ਉਤਮ ਸਿੰਘ ਵਾਸੀ ਪੰਨਪਾਉਂਗਲ ਬਾਹੂਪੁਰ थाना ਸ਼ਾਹਕੋਟ ਦੇ ਘਰ ਵਿੱਚੋਂ 209 ਕੋਤਨਾ ਸ਼ਰਾਬ ਨਜਾਇਜ਼ ਦੇਚ ਜਿਹੜੀ ਬਰਾਮਦ ਹੋਈ ਆ ਔਰ ਇਹ ਦੋਸ਼ੀ ਵੀ ਜਿਹੜਾ ਘਰੋਂ ਫਰਾਰ ਆ ਤੇ ਇਹਦੇ ਖਿਲਾਫ ਪਹਿਲਾਂ ਵੀ 5 ਮਕਦਮੇ ਦਰਜ ਹਨ ਤੇ ਇਹਦੀ ਜਿਹੜੀ ਡਿਪਲੀ ਅਨਵੈਸਟੀਗੇਸ਼ਨ ਕੀਤੀ ਜਾਊਗੀ ਕਾਸੋ ਆਪਰੇਸ਼ਨ ਦੇ ਨਾਲ ਨਾਲ ਪੰਜਾਬ ਪੁਲਿਸ ਵੱਲੋਂ ਅਭਿਆਨ ਜਿਹੜਾ ਜੋਧ ਨਸ਼ਿਆਂ ਦੇ ਵਿਰੁੱਧ ਜਿਹੜਾ ਚੱਲ ਰਿਹਾ ਉਹਦੇ ਲਈ ਵੱਡੀਆਂ ਬਰਾਮਦੀਆਂ ਲਗਾਤਾਰ ਹੋ ਰਹੀਆਂ ਹਨ ਔਰ ਨਾਨਾ ਵਾਲੇ ਜਿਹੜੇ ਇਸ ਭਿਆਨਕ ਨਸ਼ੇ ਦੀ ਬਿਮਾਰੀ ਚ ਲਿਫਤ ਹੋ ਚੁੱਕੇ ਹਨ ਉਹਨਾਂ ਪੀੜਤਾ ਨਾਲ ਉਹਦੇ ਪਰਿਵਾਰਾਂ ਨਾਲ ਵਕਤ ਸਮੇਂ ਜਿਹੜੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਮੋਟੀਵੇਟ ਕਰਕੇ ਸਿਵਲ ਹਸਪੀਟਲ ਚੋਂ ਦਾ ਟ੍ਰੀਟਮੈਂਟ ਕਰਾਉਣ ਲਈ ਅਪਸਾਇਰ ਜਾ ਰਹੇ ਆ ਪਬਲਿਕ ਜਿਹੜੀ ਇਸ ਗੱਲ ਤੇ ਸਪੋਰਟ ਵੀ ਕਰ ਰਹੀ ਹੈ ਨਾਲ ਨਾਲ ਇਸ ਬਿਮਾਰੀ ਭਿਆਨਕ ਬਿਮਾਰੀ ਦਾ ਲੰਬਤਾ ਬਾਰੇ ਵੀ ਪਬਲਿਕ ਨੂੰ ਵਕਤ ਵਕਤ ਪਲੇਟਫਾਰਮ ਉਰਹੀਂ ਜਾਗਰੂਤਾ ਫੈਲ ਜਾ ਰਹੀ ਹੈ ਥੈਂਕ ਯੂ